ਓ ਰੱਬਾ, ਮੈਂ ਕੀ ਕਰਾਂ? ਸਾਰੇ ਰੱਖੜੀਆਂ ਬਣਾਈ ਫਿਰਦੇ ਨੇ, ਮੇਰਾ ਵੀ ਜੀ ਕਰਦਾ ਮੈਂ ਵੀ ਰੱਖੜੀ ਬਣਾ ਲਾਂ ਉਹਦੇ ਗੁੱਟ ਤੇ। ਦੇਖ ਲੈ, ਮੇਰੀ ਭੈਣ ਆਪਦੀ ਸੱਸ ਦੇ ਪਿੱਛੇ ਲੱਗ ਕੇ ਮੈਥੋਂ ਜ਼ਮੀਨ ਦੇ ਪੈਸੇ ਲੈ ਗਈ। ਹੁਣ ਮੈਂ ਦੱਸ ਕੀ ਕਰਾਂ? ਜੇ ਮੈਂ ਭੈਣ ਨੂੰ ਫੋਨ ਕਰਦਾ ਤਾਂ ਹਰਪ੍ਰੀਤ ਮੇਰੇ ਨਾਲ ਇੰਨਾ ਲੜੂਗੀ ਵੀ ਆਪਦੀ ਭੈਣ ਨੂੰ ਕਿਉਂ ਸੱਦਿਆ। ਉਹ ਮੇਰਾ ਵੀ ਹੁਣ ਰੱਖੜੀ ਬਣਾਉਣ ਨੂੰ ਜੀ ਕਰਦਾ, ਮੇਰੇ ਕੋਲੇ ਕੋਈ ਹੀਲਾ ਨਹੀਂ। ਓ ਰੱਬਾ, ਮੈਂ ਹੁਣ ਕੀ ਕਰਾਂ? ਭੈਣ ਭਰਾਵਾਂ ਦਾ ਰਿਸ਼ਤਾ ਕਦੇ ਵੀ ਕਿਸੇ ਦਾ ਐ ਖਤਮ ਨਾ ਹੋਵੇ। ਇਹ ਜ਼ਮੀਨਾਂ ਨੇ, ਜਾਇਦਾਦਾਂ ਨੇ, ਆਹ ਦੇਖ ਲੈ ਪੈਸੇ ਨੇ ਕਿੰਨਾ ਫਰਕ ਪਾਤਾ। ਰੱਬਾ, ਮੈਂ ਕੀ ਕਰਾਂ? ਮੇਰਾ ਵੀ ਜੀ ਕਰਦਾ ਰੱਖੜੀ ਬਣਾਉਣ ਨੂੰ। ਉਹ ਨਾਲੇ ਮੇਰੇ ਭੈਣ ਹੈਗੀ ਹੈ, ਹੁੰਦੀ ਸੁੰਦੀ ਮੈਂ ਰੱਖੜੀ ਨੂੰ ਬਣਾ ਸਕਦਾ। ਕੀ ਮੇਰੇ ਕੋਲੇ ਕੋਈ ਹੱਲ ਨਹੀਂ ਗਾ। ਜੇ ਮੈਂ ਭੈਣ ਨੂੰ ਫੋਨ ਕਰ ਲਾਂ, ਭੈਣ ਤਾਂ ਜ਼ਰੂਰ ਆ ਜੇ। ਆ ਹਰਪ੍ਰੀਤ ਪਤਾ ਨਹੀਂ ਮੇਰੀ ਭੈਣ ਨੂੰ ਆਈ ਨੂੰ ਕੀ ਬੋਲੂ। ਮੇਰੇ ਕੋਲੇ ਕੋਈ ਹੱਲ ਨਹੀਂ ਰੱਬਾ, ਮੇਰੇ ਕੋਲ ਕੋਈ ਹੱਲ ਨਹੀਂ ਰੱਬਾ, ਮੇਰੇ ਕੋਲ ਕੋਈ ਹੱਲ ਨਹੀਂ।
ਹਾਂ, ਬਾਜੀ ਕਿੱਧਰੋਂ ਆਉਂਦੀ ਹੈ? ਜਿਵੇਂ ਕੋਈ ਰੋਈ ਜੇ ਜਾਂਦਾ ਹੁੰਦਾ।
ਕੀ ਗੱਲਾਂ ਜੇ ਕਰੀ ਜਾਂਦੀ ਹਰਪ੍ਰੀਤ?
ਬੇਬੇ, ਆ ਤੈਨੂੰ ਨੀ ਬਾਜੀ ਸੁਣਦੀ ਜਿਵੇਂ ਕੋਈ ਰੋਈ ਜਾਂਦਾ ਹੁੰਦਾ, ਰੋਂਦੇ ਦੀ ਬਾਜੀ ਆਉਂਦੀ ਹੁੰਦੀ ਹੈ।
ਹਾਂ। ਨਾ ਵੀ ਮੈਂ ਤਾਂ ਸੁਣੀ ਨਹੀਂ ਕੋਈ।
ਤੂੰ ਕਿੱਧਰੋਂ ਆਈ ਐ?
ਮੈਂ ਤਾਂ ਅੰਦਰੋਂ ਆਈ ਆ।
ਤੇ ਹੁਣ ਕਿੱਧਰ ਜਾਨੀ ਐ?
ਮੈਂ ਤਾਂ ਇੱਧਰ ਬਾਹਰ ਨੂੰ ਜਾਨੀ ਆ।
ਜਾਇਆ।
ਜਾ ਕੇ ਆਉਣੀ ਆ, ਤੂੰ ਲਾਲੀ ਦੇ ਸਾਂਭ ਕੇ ਰੱਖ ਦੇ, ਬੱਦਲ ਆ ਜਾਣਾ ਬਿੰਦੇ ਬਿੰਦੇ।
ਲੀੜੇ ਤਾਂ ਮੈਂ ਕੋਈ ਨਹੀਂ ਤੈਅ ਕਰ ਦੂੰਗੀ, ਤੂੰ ਐ ਕਰੀ, ਬਾਹਰ ਨੂੰ ਜਾਨੀ ਤਾਂ ਹੈਗੀ ਆਂ, ਸਬਜ਼ੀ ਪੁੱਛਿਆ ਹੀ।
ਹਾਂ। ਚੰਗਾ, ਕਾਹਦੀ ਲਿਆਉਣੀ ਐ?
ਕੱਦੂ ਤੋਰੀਆਂ ਲਿਆਈ ਬੇਬੇ, ਹੋਰ ਕਾਹਦੀ ਆ ਹੁਣ?
ਕੱਦੂ ਲਿਆਉਂ ਜੇ ਹੋਇਆ ਤਾਂ।
ਚੰਗਾ, ਕੱਦੂ ਵੀ ਅੱਸੀ ਰੁਪਏ ਹੁਣ, ਕੱਦੂ ਕਿਹੜਾ ਹੀ ਮਿਲ ਜਾਂਦੇ ਆ।
ਲੈ ਫਿਰ ਦਾਲ ਤਾਂ ਖਾਣੀ ਪਊ, ਅੱਸੀ ਹੋਵੇ ਸੌ ਹੋਵੇ ਹੁਣ ਦਾਲ।
ਲਿਆ ਫਿਰ, ਮੈਂ ਕਦ ਕਹਿੰਦੀ ਆ ਵੀ ਨਾ ਲੈ ਕੇ ਆ।
ਹੁਣ ਢਿੱਡ ਨੂੰ ਗੰਢ ਕਿੱਥੋਂ ਦਿੱਤੀ ਜਾਂਦੀ ਐ?
ਢਿੱਡ ਨੂੰ ਗੰਢਾਂ ਤਾਂ ਕਿੱਥੇ ਦਿੱਤੀਆਂ ਜਾਂਦੀਆਂ ਬੇਬੇ, ਖਾਣਾ ਪੀਣਾ ਤਾਂ ਸਭ ਕੁਝ ਪੈਂਦਾ ਹੈ। ਹੁਣ ਜਿਵੇਂ ਤੈਨੂੰ ਕਰਦਿਆਂ ਸੁਣਾਈ, ਫਿਰ ਆਪਦੇ ਵੇਲੇ ਤਾਂ ਲੱਗ ਜਾਣ ਮਿਰਚਾਂ ਵੀ ਧੀ ਤਾਂ ਤੇਰੀ ਜ਼ਮੀਨ ਲੈ ਗਈ ਸੀ, ਹੈਂ।
ਹਾਂ।
ਜਿਹੜੇ ਉਹੀ ਗੱਲ ਆਪਣੇ ਕੋਲੇ ਜ਼ਮੀਨ ਸੀ ਅੱਧ ਵੰਡਾ ਕੇ ਲੈ ਗਈ ਸੀ, ਤੇ ਜੇ ਹੁਣ ਕਹਿਨੀ ਆ ਫਿਰ ਆਪਦੇ ਵੇਲੇ ਮਿਰਚਾਂ ਲੱਗ ਜਾਣਗੀਆਂ ਇਹਨਾਂ ਨੂੰ, ਮਾਂ ਪੁੱਤਾਂ ਨੂੰ ਦੋਨਾਂ ਨੂੰ। ਦੋਨੇ ਨਹੀਂ ਕਹਿਣ ਦਿੰਦੇ ਮੈਨੂੰ ਤਾਂ। ਲੈ ਉਹ ਤਾਂ ਵਿਚਾਰੀ ਮਜਬੂਰ ਸੀ, ਉਹਦੀ ਤਾਂ ਸੱਸ ਭੈੜੀ ਐ, ਸੱਸ ਨੇ ਮੰਗਵਾਈ ਐ, ਸੱਸ ਨੇ ਤਾਂ ਆਪੀ ਮੰਗਵਾਈ ਐ। ਮਗਰੋਂ ਸੱਸਾਂ ਹੋ ਜਾਂਦੀਆਂ, ਸੱਸਾਂ ਨੂੰ ਅਗਲੀ ਮੂਹਰੇ ਕਰ ਲੈਂਦੀ ਐ, ਹਿੱਸੇ ਤਾਂ ਆਪ ਲੈ ਜਾਂਦੀਆਂ, ਆਪਦਾ ਜੀ ਕਰਦਾ ਹੁੰਦਾ ਪੇਕਿਆਂ ਤੋਂ ਲਿਜਾਣ ਨੂੰ ਤਾਂ ਲੈ ਕੇ ਜਾਂਦੀਆਂ। ਹੁਣ ਲੈ ਰੱਖੜੀ ਆ ਰਹੀ ਐ, ਸਾਰੀਆਂ ਕੁੜੀਆਂ ਆਉਂਦੀਆਂ ਰੱਖੜੀ ਬੰਨਣ, ਜੇ ਕਿਤੇ ਉਹੀ ਗੱਲ ਜ਼ਮੀਨ ਨਾ ਲੈ ਕੇ ਜਾਂਦੀ, ਆਉਂਦੀ ਜਾਂਦੀ ਹੁੰਦੀ, ਵਰਤਦੀ ਆਉਂਦੀ ਉਹ ਵੀ, ਹੈਂ। ਮੈਂ ਕਢਾਈ ਨੂੰ ਉਹੀ ਗੱਲ ਪੁੱਠੀ ਮੋੜਦੀ ਸੀ। ਹੁਣ ਤਾਂ ਮੈਂ ਉਹਨੂੰ ਮੱਥੇ ਲਾ ਕੇ ਨਹੀਂ ਰਾਜੀ, ਜੇ ਕਿਤੇ ਮੈਨੂੰ ਦਿਖ ਜੇ ਨਾ ਉਹਦੇ ਨਾਲ ਤਾਂ ਮੈਂ ਬਾਹਲੀ ਬੁਰੀ ਕਰਾਂ। ਜੀ ਤਾਂ ਐਂ ਕਰਦਾ ਕਦੇ ਉਹਦੇ ਸਹੁਰੀ ਵਗ ਜਾ, ਪਰ ਐਂ ਲੱਗਦਾ ਕੀ ਕਰਨਾ ਜਾ ਕੇ, ਜਦੋਂ ਉਹ ਨਹੀਂ ਕਿਤੇ ਇੱਥੇ ਆਈ, ਆਪਾਂ ਨੇ ਦੱਸ ਕੇ ਟਿੰਡੀਆਂ ਲੈਣੀਆਂ ਤੋਂ।
ਲੈ ਫੋਨ ਤੇ ਦੇਖਦੇ ਆ, ਜਦੋਂ ਮਾੜੀ ਜਿਹੀ ਇੰਸਟਾਗ੍ਰਾਮ ਖੋਲਦੇ ਆ, ਉਹਦੀ ਹਰੇਕ ਰੱਖੜੀਆਂ ਦੀ ਵੀਡੀਓ ਪਾਈ ਜਾਂਦਾ। ਤਿਉਹਾਰ ਦਾ ਟਾਈਮ ਆ ਹੁਣ, ਚੱਲ ਵੀਡੀਓ ਤਾਂ ਅਗਲੇ ਨੇ ਪਾਉਣੀ ਆ। ਮੇਰਾ ਤਾਂ ਆਪ ਐਂ ਜੀ ਕਰਦਾ ਵੀ ਬਾਈ ਦੇ ਰੱਖੜੀ ਬੰਨਣ ਵਗ ਜਾ ਪਿੰਡ, ਪਰ ਗੱਲ ਕਰ ਹੁਣ ਮੇਰੇ ਸਹੁਰਿਆਂ ਮਗਰ ਲੱਗ ਕੇ ਜਿਹੜੀ ਐਡੀ ਵੱਡੀ ਗਲਤੀ ਕਰ ਲਈ, ਜ਼ਮੀਨ ਲੈ ਆਈ ਮੇਰੇ ਭਰਾ ਤੋਂ, ਉਹੀ ਗੱਲ ਵਰਤਣ ਬਿਨਾਂ ਵੀ ਰਹਿ ਗਈ। ਇਹ ਤਾਂ ਹੁਣ ਅਗਲੇ ਆਪਦੀ ਕੁੜੀ ਕੋਲੇ ਵਗ ਜਾਂਦੇ ਨੇ, ਕੁੜੀ ਰੱਖੜੀ ਬੰਨ ਜਾਂਦੀ ਐ ਤੇ ਮੈਂ ਬੈਠੀ ਝਾਕੀ ਜਾਂਦੀ ਰਹਿੰਦੀ ਆ। ਇੱਕ ਜੀ ਤਾਂ ਮੇਰਾ ਐਂ ਕਰਦਾ ਵੀ ਕੁਛ ਨਹੀਂ ਹੁੰਦਾ, ਇਹਨਾਂ ਨੂੰ ਦੱਸਾਂ ਹੀ ਨਾ ਮੈਂ ਤੇ ਵਗ ਨਾ ਜਾਵਾਂ ਰੱਖੜੀ ਬੰਨਣ, ਦੇਖੀ ਜਾਊਗੀ। ਬਾਈ ਦੇ ਸੁਭਾਅ ਦਾ ਤਾਂ ਮੈਨੂੰ ਪਤਾ ਹੀ ਐ, ਹਰਪ੍ਰੀਤ ਬੋਲੂਗੀ, ਚੱਲ ਕਰ ਲੈਣ ਦੇ ਜਿਹੜਾ ਕੁਛ ਕਰਦੀ ਐ, ਗਾਲਾਂ ਹੀ ਦੇਊਗੀ ਵੱਧ ਤੋਂ ਵੱਧ, ਧੱਕੇ ਮਾਰ ਕੇ ਘਰੋਂ ਕੱਢ ਦੂਗੀ। ਪਰ ਐਡੀ ਮਾੜੀ ਵੀ ਨਹੀਂ ਹੈਗੀ ਹਰਪ੍ਰੀਤ, ਉਹ ਤਾਂ ਜਾਏ ਤੂੰ ਪਤਾ ਲੱਗੂਗਾ। ਹੁਣ ਹੁਣ ਮੈਂ ਕੀ ਕਰਾਂ, ਹੁਣ ਜਾਵਾਂ ਕਿ ਨਾ ਜਾਵਾਂ? ਜੀ ਤਾਂ ਮੇਰਾ ਬਾਹਲਾ ਕਰੀ ਜਾਂਦਾ ਮਿਲਣ ਨੂੰ ਉਹਨਾਂ ਨੂੰ। ਚੱਲ ਐਂ ਕਰਦੀ ਆ, ਮੈਂ ਵਗ ਹੀ ਜਾਂਦੀ ਆ ਜਾਂ ਫੋਨ ਲਾ ਕੇ ਦੇਖ ਲੈਂਦੀ ਆ, ਪਰ ਫੋਨ ਤੇ ਉਹੀ ਗੱਲ ਫੇਰ ਨਾ ਕਸਮਾਨ ਪੈ ਜੇ। ਮੈਂ ਚੁੱਪ ਕਰਕੇ ਜਾ ਕੇ ਖੜੀ ਜਾਊਂਗੀ, ਹੋਰ ਕੀ ਹੈ, ਬੇਬੇ ਦੇ ਨੇੜੇ ਹੋ ਜਾਊਂਗੀ ਵੀ ਬੇਬੇ ਸਮਝਾ ਦੇ ਇਹਨਾਂ ਨੂੰ, ਮਾੜਾ ਮੋਟਾ ਕਹਿ ਦੇ। ਊਂ ਤਾਂ ਵੈਸੇ ਤਾਂ ਮੇਰੇ ਨਾਲ ਬੇਬੇ ਵੀ ਗੁੱਸੇ ਆ। ਚੱਲ ਫਿਰ ਦੇਖੀ ਜਾਊਗੀ, ਜਾਨੀ ਆ ਮੈਂ ਤਾਂ ਘਰੇ। ਹੁਣ ਜੇ ਘਰੇ ਨਾ ਪਤਾ ਲੱਗ ਜੇ ਇਹਨਾਂ ਨੂੰ ਤਾਂ ਕੋਈ ਬਹਾਨਾ ਮਾਰ ਕੇ ਜਾਣਾ ਪਊਗਾ। ਦਵਾਈ ਦਵੂਈ ਦਾ ਬਹਾਨਾ ਲਾਉਣੀ ਆ ਵੀ ਮੈਂ ਤਾਂ ਦਵਾਈ ਲੈਣ ਜਾਨੀ ਆ।
ਕੁੜਾ ਕੌਣ ਰੋਈ ਜਾਂਦਾ ਹੈ? ਬਾਜ ਜੀ ਆਈ ਜਾਂਦੀ ਹੈ ਰੋਂਦਿਆਂ ਜਾਂ ਵਾਂਗੂ। ਅਗਰ ਲਾਲ ਕਿਵੇਂ ਖੜਾ ਇੱਥੇ, ਕਿਵੇਂ ਖੜਾ ਅਗਰ ਲਾਲ ਤੂੰ?
ਬੇਬੇ, ਮੈਂ ਤਾਂ ਉਹੀ ਖੜ ਗਿਆ ਇੱਥੇ।
ਕਿਆ ਹੈ ਜੇ ਕਿਵੇਂ ਮੂੰਹ ਕਾ ਰੱਖਿਆ?
ਨਹੀਂ ਬੇਬੇ, ਤੈਨੂੰ ਐਵੇਂ ਲੱਗਦਾ, ਕੁਛ ਨਹੀਂ ਹੋਇਆ ਮੇਰੇ ਮੂੰਹ ਤੋਂ।
ਮੈਂ ਤਾਂ ਆ ਜਿਵੇਂ ਤੂੰ ਰੋਈ ਜਾਂਦਾ ਹੁੰਦਾ।
ਨਾ ਬੇਬੇ, ਮੈਂ ਕੋ ਰਹੂੰਗਾ ਤਾਂ ਮੇਰੇ ਨਾ ਅੱਖ 'ਚ ਮਾੜਾ ਜਿਹਾ ਕੁਛ ਮੱਛਰ ਜਿਹਾ ਪੈ ਗਿਆ ਸੀਗਾ ਤਾਂ।
ਐ ਕਿੱਥੋਂ ਪੈ ਗਿਆ ਮੱਛਰ ਤੇਰੇ?
ਨਹੀਂ ਬੇਬੇ, ਤਾਂ ਪਾਣੀ ਜਿਹਾ ਨਿਕਲਿਆ, ਤੈਨੂੰ ਐਵੇਂ ਹੀ ਲੱਗਦਾ ਹੈਗਾ।
ਆ ਇੱਥੇ ਬਾਜ ਜੀ ਵੀ ਆਈ ਜਾਂਦੀ ਸੀ ਰੋਂਦਿਆਂ ਜਾਂ ਵਾਂਗੂ, ਕਿਸੇ ਨੇ ਕੁਛ ਕਹਿ ਤਾਂ ਨੀ ਦਿੱਤਾ?
ਲੈ ਬੇਬੇ, ਤੂੰ ਤਾਂ ਐਵੇਂ ਹੀ ਕਰੀ ਜਾਨੀ ਹੈਗੀ ਕਿ ਮੈਂ ਕਿਉਂ ਰੋਊਂਗਾ?
ਬਾਹਰ ਤਾਂ ਨੀ ਕਿਸੇ ਨਾਲ ਲੜ ਲੁੜ ਕੇ ਆ ਗਿਆ?
ਉਹ ਮਖਾ ਨਹੀਂ ਬੇਬੇ, ਤੂੰ ਯਕੀਨ ਵੀ ਮੰਨਿਆ ਕਰ।
ਕਿ ਹਰਪ੍ਰੀਤ ਨੇ ਕੁਛ ਕਹਿਤਾ?
ਮਖਾ ਨਹੀਂ ਕੁਛ ਕਿਹਾ, ਜੇ ਮੈਨੂੰ ਕਿਹਾ ਹੋਵੇ ਮੈਂ ਦੱਸ ਦਿਆਂ ਤੈਨੂੰ, ਮੈਂ ਕੋਈ ਜਵਾਕ ਆਂਗਾ ਮੈਂ ਰੋਊਂਗਾ ਕਿਸੇ ਦੇ ਕਹੇ ਤੋਂ?
ਆ ਹੋਰ ਜੇ ਮੂੰਹ ਹੋਇਆ ਲੱਗਦਾ ਮੈਨੂੰ ਤਾਂ ਤੇਰਾ।
ਉਹ ਨਹੀਂ ਬੇਬੇ, ਮੱਛਰ ਪੈ ਗਿਆ ਤੈਨੂੰ ਤਾਂ ਲੱਗਦਾ, ਮੇਰੀ ਨਾ ਅੱਖ ਲਾਲ ਹੋ ਗਈ ਆਹ।
ਅੱਛਾ, ਕੋਈ ਨੀ, ਮੈਂ ਤਾਂ ਇੱਧਰ ਦਾਲ ਲੈ ਕੇ ਆਉਣੀ ਹੈ ਹੱਟ ਤੋਂ, ਤੂੰ ਆ ਮੂੰਹ ਮਾ ਧੋ ਲਾ, ਜੇ ਹੋਈਆਂ ਪਈਆਂ ਲਾਲ ਅੱਖਾਂ ਹੋ ਰਹੀਆਂ।
ਕਿੱਧਰ ਜਾਨੀ ਬੇਬੇ ਤੂੰ? ਹਾਂ ਬੇਬੇ, ਮੈਂ ਕੋਈ ਨਹੀਂ, ਮੈਂ ਦਵਾਈ ਜੀ ਪਾਉਣਾ ਗਾ ਅੱਖ 'ਚ, ਕੋਈ ਨਹੀਂ।
ਆਹੋ, ਦਵਾਈ ਪਾ ਲਾ ਅੱਖ 'ਚ।
ਤੂੰ ਦਾਲ ਸਬਜ਼ੀ ਲਿਆ, ਕੋਈ ਨਹੀਂ। ਚੰਗਾ।
ਚੰਗਾ। ਐ ਨਹੀਂ ਪਤਾ ਉਹਨੇ ਕੁਛ ਕਹਿਤਾ ਹੋਵੇ ਚੰਦਰੇ ਮੂੰਹ ਵਾਲੀ ਨੇ, ਹਰਪ੍ਰੀਤ ਨੇ, ਉਹ ਵੀ ਬਾਹਲੀ ਮਾੜੀ ਐ, ਕੁਛ ਨਾ ਕੁਛ ਕਹੀ ਜਾਂਦੀ ਐ ਮੁੰਡੇ ਨੂੰ, ਸਾਰਾ ਦਿਨ ਕੁਝ ਕੁਝ ਕਰੀ ਜਾਂਦੀ ਐ, ਇਹ ਨਹੀਂ ਹਟਦੀ।
ਲੈ ਬੇਬੇ ਨੂੰ ਵਿਚਾਰੀ ਨੂੰ ਮੈਂ ਕੀ ਦੱਸਾਂ, ਜੇ ਮੈਂ ਬੇਬੇ ਨੂੰ ਦੱਸ ਦਿੰਦਾ ਉਹ ਮੈਂ ਤਾਂ ਘੱਟ ਰੋਂਦਾ ਸੀਗਾ, ਉਹ ਉਦੋਂ ਵੱਧ ਰੋਣ ਲੱਗ ਜਾਂਦੀ। ਚੱਲ ਦੱਸ ਕੀ ਕੀ ਹੈ ਫਿਰ ਹੁਣ, ਉਹ ਪਤਾ ਤਾਂ ਮਾਂ ਨੂੰ ਲੱਗ ਹੀ ਜਾਂਦਾ, ਮਾਂ ਤਾਂ ਮਾਂ ਹੀ ਹੁੰਦੀ ਹੈ। ਦੱਸ ਕੇ ਕੀ ਹੈ, ਚੱਲ ਦੇਖੀ ਜਾਊ। ਹੁਣ ਰਿਸ਼ਤਾ ਤਾਂ ਭੈਣ ਦਾ ਟੁੱਟ ਹੀ ਗਿਆ, ਹੁਣ ਭੈਣ ਕਿੱਥੋਂ ਆਊ, ਹੁਣ ਯਾਦ ਕਰਨ ਦਾ ਕੀ ਫਾਇਦਾ।
ਚੰਗਾ ਬੇਬੇ, ਮੈਂ ਦਵਾਈ ਲੈ ਕੇ ਆਉਣੀ ਆ, ਛੇਤੀ ਮੁੜ ਆਉਂਗੀ, ਸ਼ਾਮ ਤੱਕ ਆ ਜਾਊਂਗੀ ਮੈਂ ਦਵਾਈ ਲੈ ਕੇ। ਚੱਲ ਇਹਨਾਂ ਨੂੰ ਤਾਂ ਹੁਣ ਮੈਂ ਕਹਿ ਤਾ ਵੀ ਦਵਾਈ ਲੈ ਕੇ ਆਉਣੀ ਆ ਤੇ ਮੈਂ ਪਿੰਡ ਵਗ ਜਾਨੀ ਆ, ਬਾਈ ਦੇ ਰੱਖੜੀ ਬੰਨ ਕੇ ਮੁੜ ਆਉਣੀ ਆ, ਕੁਛ ਨਹੀਂ ਹੁੰਦਾ। ਲੈ ਆ ਤਾਂ ਗਈ ਮੂੰਹ ਚੱਕ ਕੇ, ਹੁਣ ਆਈ ਨਹੀਂ ਪਤਾ ਘਰੇ ਗਈ ਨਾ ਕੀ ਸਲੂਕ ਹੋਊਗਾ। ਚੱਲ ਕੋਈ ਨਾ, ਜਦੋਂ ਇੰਨੀ ਹਿੰਮਤ ਕਰਕੇ ਘਰੋਂ ਆ ਗਈ, ਇੱਥੇ ਵੀ ਦੇਖ ਲਾਂਗੇ, ਕੋਈ ਨਹੀਂ। ਕੇਰਾਂ ਤਾਂ ਫਿਰ ਇਹ ਕੁਛ ਹੋਣਾ ਹੀ ਆ, ਇੱਕ ਨਾ ਇੱਕ ਦਿਨ ਤਾਂ ਮੱਥੇ ਲੱਗਣਾ ਹੀ ਪਊਗਾ। ਕੀ ਆ ਮੈਂ ਵਰਤਣੀ ਲੱਗ ਜਾ ਇਹਨਾਂ ਨਾਲ, ਸੁਲ੍ਹਾ ਹੋ ਹੀ ਜਾਵੇ। ਚੱਲ ਜੇ ਨਾ ਵੀ ਬੋਲੀ ਹਰਪ੍ਰੀਤ, ਰੱਖੜੀ ਬੰਨ ਕੇ ਮੁੜ ਜੂੰਗੀ, ਹੋਰ ਕੀ ਐ। ਘਰੇ ਤਾਂ ਕੋਈ ਦੀਂਦਾ ਹੀ ਨਹੀਂ ਹੈਗਾ ਮੈਨੂੰ, ਨਾ ਹਰਪ੍ਰੀਤ ਦਿਸਦੀ ਐ ਇਸੇ ਤੋਂ। ਸਤਿ ਸ੍ਰੀ ਅਕਾਲ ਭਾਬੀ।
ਨਾ ਕਿੱਧਰ ਮੂੰਹ ਚੱਕਿਆ?
ਮੈਂ ਤਾਂ ਭਾਬੀ ਰੱਖੜੀ ਬੰਨਣ ਆਈ ਸੀ।
ਕਿਹੜੀ ਰੱਖੜੀ?
ਬਾਈ ਦੇ।
ਕਿਹੜੇ ਬਾਈ ਦੇ? ਕੌਣ ਹੈ ਤੇਰਾ ਬਾਈ?
ਲੈ ਮੇਰੇ ਬਾਈ ਦੇ ਰੱਖੜੀ ਬੰਨਣ ਆਈ ਸੀ, ਹੋਰ ਕਿਹਦੇ?
ਬਾਈ ਨੂੰ ਤਾਂ ਬਿੱਲਿਆ ਤੂੰ ਉਦੋਂ ਦੀ ਉਹੀ ਗੱਲ, ਬਾਈ ਨੂੰ ਤੂੰ ਰਿਸ਼ਤਾ ਤੋੜ ਕੇ ਜਿੱਦੇ ਜ਼ਮੀਨ ਲੈ ਕੇ ਗਈ ਉਹਦੇ ਤੂੰ ਕਹੇਗੀ ਸੀ ਵੀ ਤੁਸੀਂ ਮੇਰੇ ਨਾਲ ਹੋ, ਮੈਂ ਤੁਹਾਡੇ ਨਹੀਂ ਆਉਂਦੀ, ਲੈਣ ਕੀ ਆਈਆਂ ਹੁਣ?
ਲੈ ਚੱਲ ਕੋਈ ਨਾ ਭਾਬੀ, ਹੁਣ ਗੁੱਸਾ ਢਾਲਾ ਕਰ ਲਾ, ਹੁਣ ਤਾਂ ਬਹੁਤ ਚਿਰ ਹੋ ਗਿਆ।
ਨਾ ਗੁੱਸਾ ਤੂੰ ਤਾਂ ਜਰਕਦੇ ਨੇ ਕਹਤਾ ਟਹਿਣਾ ਕਰ ਲਾ, ਸਾਡਾ ਨਹੀਂ ਬਿੱਲਿਆ ਟਹਿਣਾ ਹੁੰਦਾ, ਅੱਧ ਵੱਢ ਕੇ ਲੈ ਗਈ ਤੂੰ।
ਅੱਧ ਫਿਰ ਭਾਬੀ ਮੇਰੀ ਮਜਬੂਰੀ ਸੀ, ਹੁਣ ਘਰੇ ਮੇਰੇ ਸਹੁਰੇ ਨੀ ਟਿਕਣ ਦਿੰਦੇ ਸੀ ਮੈਨੂੰ।
ਫਿਰ ਤੇਰੀ ਮਜਬੂਰੀ ਸੀ, ਸਾਡੀ ਵੀ ਹੁਣ ਮਜਬੂਰੀ ਹੈ। ਜਿਵੇਂ ਜਿਹੜੇ ਪੈਰੀਂ ਆਈਆਂ ਨਾ ਉਹਨੇ ਪੈਰੀਂ ਵਾਪਸ ਹੋ ਜਾ, ਜਿੱਧਰੋਂ ਆਈਆਂ। ਮੈਂ ਤੈਨੂੰ ਦੱਸਾਂ, ਜਿੱਧਰੋਂ ਆਈਆਂ ਨਾ ਮੈਂ ਤੈਨੂੰ ਦੱਸਾਂ, ਪੈਰੀਂ ਹੱਥਾਂ ਦੀ ਤਾਂ ਮੈਨੂੰ ਲੋੜ ਨਹੀਂ, ਮੈਂ ਤੈਨੂੰ ਦੱਸਾਂ, ਮੇਰੇ ਘਰੋਂ ਬਾਹਰ ਟੱਪ ਚੱਲ, ਜਿੱਧਰੋਂ ਆਈਆਂ ਉਧਰੋਂ ਵਗ ਜਾ ਵਾਪਸ।
ਚੱਲ ਕੋਈ ਨੀ ਭਾਬੀ, ਮੈਂ ਗਲਤੀ ਮੰਨਦੀ ਆ, ਤੇਥੋਂ ਪੈਰੀ ਹੱਥ ਲਵਾ ਲਾ। ਐਂ ਕਾਹਤੋਂ ਕਰਦੀ ਆ ਤੂੰ ਮੈਨੂੰ ਬਾਹਰ ਕਾਹਤੋਂ ਕੱਢਦੀ ਆ? ਲੈ ਭਾਬੀ, ਮੈਂ ਤਾਂ ਮਸਾਂ ਆਸ ਕਰਕੇ ਆਈ ਆ ਰੱਖੜੀ ਬੰਨਣ, ਐਂ ਕਾਹਤੋਂ ਕਰਦੀ ਆ ਤੂੰ?
ਜਦੋਂ ਪੈਸੇ ਲੈ ਕੇ ਗਈਆਂ ਨਾ, ਹਿੱਸਾ ਲੈ ਕੇ ਗਈਆਂ, ਉਦੋਂ ਸੋਚਣੀਆਂ ਸੀ ਇਹ ਗੱਲਾਂ। ਉਦੋਂ ਦੇਖਿਆ ਕਰੋ ਵੀ ਕੱਲ ਨੂੰ ਅਸੀਂ ਰੱਖੜੀ ਕਿਹਦੇ ਬੰਨਾਂਗੇ।
ਤੇ ਭਾਬੀ ਹੁਣ ਜਦੋਂ ਮੇਰੇ ਨਹੀਂ ਵੱਸ ਦੀ ਗੱਲ ਸੀ।
ਹੁਣ ਤੈਨੂੰ ਆ ਗਈ ਦੋ ਸਾਲਾਂ ਬਾਅਦ ਭਰਾ ਦੀ ਯਾਦ।
ਚੱਲ ਕੋਈ ਨਾ, ਤੂੰ ਮੈਥੋਂ ਪੈਰੀ ਹੱਥ ਲਵਾ ਲਾ, ਮੈਨੂੰ ਰੱਖੜੀ ਬੰਨ ਲੈਣ ਦੇ।
ਨਾ ਮੈਨੂੰ ਤਾਂ ਲੋੜ ਨਹੀਂ ਬਈ, ਪੈਰੀਂ ਹੱਥ ਤੇਰੇ ਮੈਂ ਲਾ ਦਨੀ ਆ, ਸਾਡਾ ਖਹਿੜਾ ਛੱਡ, ਸਾਡੇ ਘਰੋਂ ਜਾ। ਮੈਂ ਤੈਨੂੰ ਦੱਸਾਂ, ਜੇ ਤੇਰੇ ਭਰਾ ਨੇ ਦੇਖ ਲਿਆ ਉਹਦੇ ਦਿਮਾਗ ਤੇ ਅਸਰ ਊਂ ਪੈ ਜੂ।
ਨਹੀਂ ਪੈਂਦਾ ਭਾਬੀ ਅਸਰ, ਮੈਂ ਬਾਈ ਨੂੰ ਮਿਲ ਕੇ ਵਗ ਜੂੰਗੀ।
ਤੇਰਾ ਬਾਈ ਅੰਦਰ ਬੈਠਾ, ਮੈਂ ਤੈਨੂੰ ਦੱਸਾਂ, ਉਹਨੂੰ ਤਾਂ ਪਤਾ ਵੀ ਨਾ ਲੱਗੇ ਤੇ ਤੂੰ ਬਾਹਰ ਨੂੰ ਟੱਪ ਜਾ।
ਚੱਲ ਕੋਈ ਨੀ, ਐਂ ਕਿਉਂ ਕਰਦੀ ਆ ਭਾਬੀ ਬਣ ਕੇ, ਮੈਨੂੰ ਰੱਖੜੀ ਤਾਂ ਬੰਨ ਦੇਣ ਦੇ।
ਰੱਖੜੀ ਤਾਂ ਬੰਨੀ ਐ, ਮੈਂ ਤੈਨੂੰ ਦੱਸਾਂ, ਰੱਖੜੀ ਨਾ ਭਰਾ ਕਿਸੇ ਨੂੰ ਮਰਜ਼ੀ ਬਣਾ ਕੇ ਕਿਸੇ ਦੇ ਮਰਜ਼ੀ ਬੰਨ, ਤੇਰੀ ਸੱਸ ਨੂੰ ਪੁੱਛ।
ਤੇ ਹੋਰ ਭਾਬੀ ਕਿਸੇ ਨੂੰ ਕਿਉਂ ਭਰਾ ਬਣਾ ਲਾ, ਹੁਣ ਮੇਰਾ ਭਰਾ ਤਾਂ ਭਰਾ ਹੀ ਰਹੂਗਾ, ਮੈਂ ਕਿਹੜਾ ਇੱਥੇ ਰਹਿਣ ਆਈ ਆ।
ਤੈਨੂੰ ਮੈਂ ਦੱਸਾਂ ਨਾ, ਐ ਕਰ, ਆਪਦੀ ਸੱਸ ਨਾਲ ਜਾ ਕੇ ਕਰ ਇਹ ਗੱਲਾਂ, ਆਪਦੀ ਸੱਸ ਨੂੰ ਪੁੱਛ ਮੈਂ ਰੱਖੜੀ ਬੰਨਾਂ ਕਿਹਦੇ।
ਲੈ ਭਾਬੀ, ਉਹਨਾਂ ਤੋਂ ਤਾਂ ਮੈਂ ਚੋਰੀਓਂ ਆਈ ਆ, ਹਾੜੇ ਹੱਥ ਬਣਾ ਲਾ, ਮੈਂ ਵਾਪਸ ਵੀ ਮੁੜ ਕੇ ਜਾਣਾ, ਮੈਂ ਤਾਂ ਦੱਸ ਕੇ ਨਹੀਂ ਆਈ ਉਹਨਾਂ ਨੂੰ।
ਬਈ ਮੈਥੋਂ ਹੱਥ ਬਣਾ ਲਾ, ਮੈਂ ਤੈਨੂੰ ਦੱਸਾਂ, ਬੇਬੇ ਬਾਹਰ ਨੂੰ ਗਈ ਹੋਈ, ਜੇ ਬੇਬੇ ਆ ਗਈ ਆਪਣੇ ਘਰੇ ਕਲੇਸ਼ ਛਿੜ ਜੂਗਾ। ਬੇਬੇ ਆਖੂ ਮਾਂ ਦੀ ਧੀ ਨੂੰ ਅੰਦਰ ਲਿਆਉਣਾ, ਮੈਂ ਤੈਨੂੰ ਅੰਦਰ ਵੜਨ ਨਹੀਂ ਦੇਣਾ। ਸਾਡਾ ਸੱਸ ਨੂੰਹਾਂ ਦਾ ਤੂੰ ਬੁਰਾ ਹਾਲ ਕਰ ਦੇਂਗੀ। ਜੇ ਆਪਦੀ ਮਾਂ ਦੀ ਰੋਟੀ ਬੰਦ ਕਰਨੀ ਹੈ ਤਾਂ ਦੇਖ ਲੈ, ਤੇਰੇ ਹੱਥ 'ਚ ਹੈ ਹੁਣ।
ਚੱਲ ਰੋਟੀ ਤਾਂ ਕਾਹਨੂੰ ਬੰਦ ਕਰਨੀ ਆ ਭਾਬੀ, ਮੈਂ ਵਗ ਜਾਨੀ ਆ ਫਿਰ।
ਜੇ ਮਾਂ ਦਾ ਭਲਾ ਚਾਹੁੰਦੀ ਹੈ, ਜਿਹੜੇ ਪੈਰੀਂ ਆਈਆਂ ਉਹਨੇ ਪੈਰੀਂ ਵਾਪਸ ਹੋ ਜਾ ਰਾਜਵੀਰ, ਮੁੜ ਕੇ ਸਾਡੇ ਬਾਹਰ ਨਾ ਆਈ।
ਦੇਖ ਲੈ ਭਾਬੀ ਬਣ ਕੇ, ਮਿੰਨਤ ਵਾਲੀ ਗੱਲ ਆ, ਰੱਖੜੀ ਬੰਨ ਲੈਣ ਦੇ।
ਨਾ ਨਾ ਨਾ, ਮਿਹਨਤ ਤੈਨੂੰ ਬਹੁਤ ਕਰੀਆਂ ਸੀ, ਤੇਰੇ ਹੱਥ ਵੀ ਬੰਨੇ ਸੀ, ਤੇਰੇ ਪੈਰੀਂ ਹੱਥ ਵੀ ਲਾਏ ਸੀ ਅਸੀਂ ਵੀ ਰਾਜਵੀਰ ਹਿੱਸਾ ਨਾ ਲੈ ਕੇ ਜਾ, ਪੇਕੇ ਸਾਰੀ ਉਮਰ ਚਾਹੀਦੇ ਹੁੰਦੇ ਕੁੜੀਆਂ ਨੂੰ, ਨਾ ਲੱਗ ਸਹੁਰਿਆਂ ਦੇ ਮਗਰ।
ਲੈ ਭਾਬੀ, ਮੈਂ ਆਪਦਾ ਘਰ ਬਸਾਉਣਾ ਸੀ, ਮੇਰੀ ਸੱਸ ਨੇ ਮੇਰੇ ਨਾਲ ਕਲੇਸ਼ ਪਾ ਰੱਖਿਆ ਸੀ, ਕਹਿੰਦੀ ਤੈਨੂੰ ਰੱਖਦੇ ਨਹੀਂ, ਜ਼ਮੀਨ ਲੈ ਕੇ ਆ ਆਪਦੀ, ਤਾਂ ਮੈਨੂੰ ਇੰਨਾ ਕੁਛ ਕਰਨਾ ਪੈ ਗਿਆ।
ਹੁਣ ਲੈਣ ਕੀ ਆਈਆਂ? ਮੈਨੂੰ ਐਂ ਤਾਂ ਦੱਸ ਦੇ ਵੀ ਆ ਕਿਹੜੇ ਮੂੰਹ ਆਈਆਂ?
ਹੁਣ ਭਾਬੀ ਆਉਣਾ ਤਾਂ ਸੀਗੀ, ਮੇਰੇ ਤਾਂ ਬਾਹਲਾ ਜੀ ਕਰੀ ਜਾਂਦਾ ਸੀ ਬਾਈ ਨੂੰ ਮਿਲਣ ਨੂੰ, ਨਾਲੇ ਰੱਖੜੀ ਬੰਨਣ ਨੂੰ। ਮੈਂ ਕਿਹਾ ਚਲ ਉਹ ਵੀ ਤਰਸਦਾ ਹੋਣਾ।
ਨਾ ਤੂੰ ਤੇਰੇ ਬਾਈ ਨੂੰ ਕਿਤੇ ਫੋਨ ਫਾਨ ਤਾਂ ਨਹੀਂ ਲਾਇਆ? ਮੈਂ ਤੈਨੂੰ ਦੱਸਾਂ, ਉਹ ਨਾ ਤੜਕੇ ਦਾ, ਮੈਂ ਤੈਨੂੰ ਦੱਸਦੀ ਆ, ਤੜਕੇ ਦਾ ਮੂੰਹ ਉਤਰਿਆ ਪਿਆ ਤੜਕੇ ਦਾ।
ਨਾ ਨਾ ਭਾਬੀ, ਫੋਨ ਫਾਨ ਤਾਂ ਕਾਹਨੂੰ ਲਾਇਆ ਮੈਂ।
ਅੱਜ ਰੱਖੜੀ ਐ, ਦੇ ਲੈ ਰੱਖੜੀ ਵਾਲੇ ਦਿਨ ਨਾ ਉਹ ਆਏ ਸਾਲ ਰੋਂਦਾ, ਦੋ ਸਾਲ ਹੋ ਗਏ ਉਹਨੂੰ ਰੋਂਦੇ ਨੂੰ। ਚੁੱਪ ਕਰਕੇ ਨਾ ਟੱਪ ਜਾ, ਮੈਨੂੰ ਐ ਲੱਗਦਾ।
ਤਾਂ ਹੀ ਤਾਂ ਭਾਬੀ ਮੇਰਾ ਮਨ ਜਾ ਉਛਲ ਗਿਆ, ਮੈਂ ਕਿਹਾ ਚੱਲ ਮੈਂ ਜਾਏ ਨਹੀਂ, ਤੂੰ ਮੈਨੂੰ ਮਿਲ ਲੈਣ ਦੇ, ਐਂ ਕਾਹਤੋਂ ਕਰਦੀ ਐ?
ਮੈਂ ਤਾਂ ਤੈਨੂੰ ਦੇਖ ਮਿਲ ਦਿੰਦੀ ਨਹੀਂ ਤੇਰੇ ਭਰਾ ਦੇ ਨਾਲ ਰੱਖੜੀ ਤਾਂ ਤੂੰ ਬੰਨਣ ਦੀ ਦੂਰ ਗੱਲ ਕਰਦੀ ਐ, ਮੈਂ ਮੱਥੇ ਵੀ ਨਹੀਂ ਲੱਗਣ ਦਿੰਦੀ ਉਹਦੇ। ਸ਼ੁਕਰ ਕਰੋ ਤਾਂ ਮੈਂ ਸੀ ਬਾਹਰ ਗਈ, ਜੇ ਕਿਤੇ ਉਹ ਹੁੰਦਾ ਫੇਰ ਆਪਣੀ ਗੱਲ ਵੱਧ ਜਾਂਦੀ।
ਚੱਲ ਐਂ ਕਰ ਭਾਬੀ, ਉਰੇ ਹੀ ਬੋਲ ਮਾਰਦੇ, ਬਾਹਰ ਹੀ ਬੋਲ ਮਾਰਦੇ, ਮੈਂ ਇੱਥੇ ਹੀ ਬੰਨ ਕੇ ਮੁੜ ਜੂੰਗੀ।
ਬਾਹਰ ਬੋਲ, ਤੇਰੀ ਖਾਤਰ ਮੈਂ ਤੇਰੇ ਭਰਾ ਨੂੰ ਸੱਦਾਂ?
ਹਾਂ
ਮੈਂ ਤੈਨੂੰ ਗੇਟ ਲਾਉਣੀ ਆ, ਸਾਡੇ ਗੇਟ ਦੇ ਅੰਦਰ ਨਾ ਵੜੀ। ਮੈਂ ਤੈਨੂੰ ਦੱਸਾਂ, ਜਿੱਧਰੋਂ ਆਈਆਂ ਨਾ ਆਪਦੀ ਉਸੇ ਬੱਸ ਚੜ ਜਾ, ਆਪਦੀ ਸੱਸ ਦੇ ਪੇਕੀ ਵਗ ਜਾ, ਉੱਥੇ ਜਾ ਕੇ ਬੰਨਿਆ ਰੱਖੜੀ। ਵਗ ਜਾ ਹੁਣ।
ਭਾਬੀ ਖੜ ਜਾ, ਬਾਹਰ ਨਾ ਲਾ, ਇੱਕ ਵਾਰੀ ਮੈਨੂੰ ਮਿਲ ਤਾਂ ਲੈਣ ਦੇ ਬਾਈ ਨੂੰ।
ਨਾ ਨਾ ਨਾ, ਰਿਸ਼ਤਾ ਖਤਮ ਹੈ ਬਿੱਲਿਆ।
ਚੱਲ ਨਾ ਰੱਖੜੀ ਬੰਨਣ ਦਈ, ਮੈਨੂੰ ਗੱਲ ਤਾਂ ਕਰ ਲੈਣ ਦੇ ਬਾਈ ਨਾਲ।
ਨਾ ਨਾ, ਗੱਲਾਂ ਤਾਂ ਤੇਰੀਆਂ ਰਾਜਵੀਰ, ਗੱਲਾਂ ਤੇਰੀਆਂ ਖਤਮ ਹੋ ਗਈਆਂ, ਤੇਰੇ ਨਾਲ ਗੱਲ ਕਰਨ ਵਾਸਤੇ ਕੁਝ ਬਚਿਆ ਹੀ ਨਹੀਂ।
ਐਂ ਕਿਉਂ ਕਰਦੀ ਐ? ਕਾਹਨੂੰ ਖਤਮ ਹੋ ਗਈਆਂ ਭਾਬੀ? ਲੈ ਤੂੰ ਕੋਈ ਨਾ ਮੈਨੂੰ ਲੰਘ ਜਾਣ ਦੇ।
ਜਦੋਂ ਦੇਖ ਜ਼ਮੀਨਾਂ ਲੈ ਕੇ ਜਾਂਦੀਆਂ ਨੂੰ ਨਾ, ਉਦੋਂ ਸੋਚਿਆ ਕਰੋ, ਹਿੱਸੇ ਨਾਲ ਲਿਜਾਇਆ ਕਰੋ ਜੇ ਪੇਕਿਆਂ ਨਾਲ ਪਰਤਣਾ ਹੁੰਦਾ।
ਤੇ ਤੂੰ ਕੋਈ ਨਾ ਭਾਬੀ, ਮੈਥੋਂ ਗਲਤੀ ਹੋ ਗਈ, ਬਾਈ ਨਾਲ ਮਿਲਿਆ ਦੇ ਮੈਨੂੰ।
ਨਾ ਨਾ ਨਾ, ਬੇਬੇ ਆਉਣ ਵਾਲੀ, ਮੈਂ ਤੈਨੂੰ ਦੱਸਾਂ, ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਵੀ ਜੇ ਮਾਂ ਦੀ ਸਲਾਮਤੀ ਚਾਹੁੰਦੀ ਤਾਂ ਵਾਪਸ ਹੋ ਜਾ, ਤੁਰ ਜਾ।
ਚੱਲ ਕੋਈ ਨਾ, ਤੂੰ ਤਾਂ ਨਾ ਐਂ ਕਰ, ਬੇਬੇ ਨੂੰ ਤਾਂ ਮੈਂ ਕਹਿ ਦੂੰਗੀ।
ਨਾ ਨਾ ਨਾ।
ਐਂ ਕਿਉਂ ਕਰਦੀ ਆਂ ਭਾਬੀ? ਬਾਹਰ ਖੋਲ ਦੇ ਨਾ, ਮੈਂ ਰੱਖੜੀ ਬੰਨਣੀ ਆ ਬਾਈ ਦੇ। ਮਾੜਾ ਜਿਹਾ ਤਾਂ ਆ ਜਾਣ ਦੇ ਮੈਨੂੰ, ਮੈਂ ਮੁੜ ਜੂੰਗੀ ਫੇਰ। ਭਾਬੀ ਬਾਹਰ ਖੋਲ ਦੇ, ਐਂ ਕਿਉਂ ਕਰਦੀ ਆਂ? ਮੈਂ ਐਡੀ ਦੂਰੋਂ ਆਈ ਆ ਭਾਬੀ ਬਣ ਕੇ, ਮੈਂ ਥੱਕ ਗਈ, ਮੈਂ ਵੀ ਜਾਣਾ ਪਿੰਡ। ਖੋਲ ਦੇ ਬਾਹਰ, ਮੈਨੂੰ ਬੰਨ ਦੇਣ ਦੇ ਬਾਈ ਦੇ ਰੱਖੜੀ। ਹੁਣ ਨੀ ਇਹ ਬਾਹਰ ਖੋਲਦੀ, ਇਹ ਤਾਂ ਬਾਹਲੀ ਚੰਦਰੀ ਆ। ਮੈਂ ਤਾਂ ਇੰਨੀ ਆਸ ਲੈ ਕੇ ਆਈ ਸੀ ਵੀ ਚੱਲ ਬਾਈ ਦੇ ਰੱਖੜੀ ਬੰਨ ਕੇ ਜਾਊਂਗੀ। ਐਂ ਥੋੜਾ ਕੋਈ ਕਰਦਾ ਹੁੰਦਾ, ਕਦੇ ਤਾਂ ਬੰਦਾ ਮਾਫ ਕਰ ਹੀ ਦਿੰਦਾ। ਇੰਨਾ ਟਾਈਮ ਹੋ ਗਿਆ, ਹੁਣ ਕਈ ਸਾਲ ਹੋ ਗਏ ਮੈਂ ਬਾਈ ਦੇ ਰੱਖੜੀ ਨਹੀਂ ਬੰਨੀ। ਆਏ ਸਾਲ ਮੈਨੂੰ ਲੜ ਕੇ ਕੱਢ ਦਿੰਦੀ ਆ ਘਰੋਂ, ਉਵੇਂ ਮੁੜ ਜਾਨੀ ਆ ਮੈਂ ਜਿਵੇਂ ਆਉਣੀ ਆ।
ਲੈ ਹਰਪ੍ਰੀਤ ਕਹਿੰਦੀ ਦਾਲ ਆ, ਦਾਲ ਹੀ ਨੀ ਕੋਈ ਮਿਲੀ। ਬੁਆ ਕਿੱਧਰੋਂ ਦੀ ਰਾਜਵੀਰ ਨੀ ਬਾ ਕਿੱਥੋਂ ਆਈ ਐ?
ਹਾਏ ਬੇਬੇ, ਤੂੰ ਕਿੱਧਰੋਂ ਮਿਲ ਗਈ ਮੈਨੂੰ? ਮੈਨੂੰ ਤਾਂ ਕੋਈ ਆਸ ਹੀ ਨਹੀਂ ਸੀ ਤੇਰੀ ਮਿਲਣ ਦੀ।
ਵਾਹਿਗੁਰੂ ਬਾਗੂ ਬਾਗੂ, ਦੋ ਸਾਲਾਂ ਤੋਂ ਮਿਲੀ ਐ ਨੀ ਕੁੜੀਏ, ਨੀ ਮਰ ਗਈ ਮੈਂ ਤਾਂ, ਮਰਨ ਵਾਲੀ ਹੋ ਗਈ ਤੇਰੇ ਬਿਨਾਂ।
ਲੈ ਬੇਬੇ, ਤੂੰ ਤਾਂ ਮੇਰਾ ਪਤਾ ਲੈ ਲਿਆ ਕਰ, ਐਂ ਤਾਂ ਦੇਖ ਲਿਆ ਕਰ ਮੈਂ ਮਰਦੀ ਆਂ ਕਿ ਜਿਉਂਦੀ ਆਂ।
ਮੈਂ ਉਹਨਾਂ ਤੋਂ ਡਰਦੀ ਨਹੀਂ ਆਉਂਦੀ ਤੇਰੇ ਕੋਲੇ, ਨਾ ਫੋਨ ਕਰਦੀ ਆ, ਉਹ ਤੋਂ ਡਰਦੀ। ਮੈਂ ਕੀ ਕਰਾਂ, ਤੂੰ ਕਰ ਲਿਆ ਕਰ ਮੈਨੂੰ ਫੋਨ ਫਾਨ, ਕਿਸੇ ਦੇ ਘਰੇ ਤੇ ਤਾਏ ਕੇ ਕਰ ਲਿਆ ਕਰ।
ਕਿੱਥੋਂ ਕਰ ਲਾ ਬੇਬੇ, ਡਰਦੀ ਮੈਂ ਨਹੀਂ ਲਾਉਂਦੀ, ਚੋਰੀਓਂ ਮੈਂ ਆਈ ਸੀ ਬਾਈ ਦੇ ਰੱਖੜੀ ਬੰਨਣ।
ਕੀ ਰੱਖੜੀ ਬੰਨ੍ਹਣ, ਕੀ ਤੈਨੂੰ ਹੁਣ ਕਿਹਾ ਉਹਨੇ?
ਮੈਨੂੰ ਤਾਂ ਕੁਛ ਨਹੀਂ ਕਿਹਾ ਬੇਬੇ, ਮੈਂ ਤਾਂ ਰੱਖੜੀ ਬੰਨ ਕੇ ਆ ਗਈ, ਮੈਂ ਤਾਂ ਹੁਣ ਜਾਨੀ ਆ।
ਕਿੱਥੋਂ ਤੂੰ ਜਾਣੇ, ਦੋ ਸਾਲਾਂ ਤੋਂ ਆਈ ਆ, ਡੱਬੇ ਤਾਂ ਤੂੰ ਨਾਲ ਲਈ ਫਿਰਦੀ ਆ, ਕਿੱਥੋਂ ਬੰਨੇ ਰੱਖੜੀ ਉਹਦੇ?
ਹਰਪ੍ਰੀਤ ਨੇ ਮੈਨੂੰ ਤਾਂ ਅੰਦਰ ਨਹੀਂ ਵੜਨ ਦਿੱਤਾ, ਧੱਕੇ ਮਾਰ ਮਾਰ ਬਾਹਰ ਕੱਢਤਾ, ਗੇਟ ਲਾਤਾ। ਮੈਂ ਕਿਹਾ ਮੈਨੂੰ ਬਾਈ ਨੂੰ ਮਿਲ ਤਾਂ ਲੈਣ ਦੇ, ਰੱਖੜੀ ਨਾ ਬੰਨਣ ਦੇ। ਚੱਲ ਕਾਹਨੂੰ ਬੇਬੇ ਤੇਰੇ ਨਾਲ ਕਲੇਸ਼ ਪਾ ਲੂਗੀ।
ਚੱਲ ਆ ਜਾ ਤੂੰ ਹੁਣ ਮੇਰੇ ਨਾਲ ਚੱਲ, ਮੈਂ ਤੈਨੂੰ ਮੈਂ ਲੀੜੇ ਲੂੜੇ ਕੋਈ ਨੀ ਪਾਉਂਦੀ ਕਲੇਸ਼, ਚੱਲ ਮੈਂ ਲੈ ਕੇ ਚੱਲਦੀ ਆਂ ਅੰਦਰ।
ਬੇਬੇ ਉਹਨੇ ਮੈਨੂੰ ਐ ਆਖਿਆ, ਕਹਿੰਦੀ ਜੇ ਤੇਰੀ ਮਾਂ ਨੇ ਨੂੰ ਰੋਟੀ ਦੇਣੀ ਆ ਤਾਂ ਇੱਥੇ ਸਾਡੇ ਘਰੇ, ਨਹੀਂ ਨਹੀਂ ਅਸੀਂ ਰੋਟੀ ਨਹੀਂ ਦਿੰਦੇ।
ਨਾ ਦੇਵੇ ਮੈਨੂੰ ਰੋਟੀ ਕੋਈ ਨੀ, ਮੈਂ ਤਾਂ ਬਾਹਰ ਕੱਟ ਕੇ ਖਾ ਲੂੰਗੀ ਰੋਟੀ ਨਾ ਦੇਵੇ।
ਕੋਈ ਨੀ ਬੇਬੇ, ਮੇਰੇ ਪਿੱਛੇ ਕਾਹਨੂੰ ਕਲੇਸ਼ ਪਾਉਣੀ ਐ ਤੂੰ ਘਰੇ?
ਹੁਣ ਤੂੰ ਆਈ ਐ। ਨਾ ਨਾ, ਹੁਣ ਨੀ ਮੈਂ ਤੈਨੂੰ ਮੁੜਨ ਦਿੰਦੀ, ਘਰੇ ਲੈ ਕੇ ਜਾਊਂਗੀ। ਅੱਜ ਗਰਲਾਲ ਵੀ ਹੋਰੂ ਹੋਇਆ ਫਿਰਦਾ ਸੀਗਾ।
ਮੈਨੂੰ ਤਾਂ ਨਾ ਬਾਈ ਦੇ ਬਾਲੇ ਔੜਕੇ ਜੇ ਆਈ ਜਾਂਦੇ ਸੀ, ਮੈਂ ਕਿਹਾ ਚੱਲ ਰੱਖੜੀ ਬੰਨਿਆ ਮੈਂ ਜਾ ਕੇ ਬਹਾਨੇ ਨਾਲ, ਮੈਂ ਕਿਹਾ ਤਿਉਹਾਰ ਦਾ ਟਾਈਮ ਆ।
ਚਲ ਆ ਗਈ ਪੁੱਤ, ਚੰਗਾ ਹੋ ਗਿਆ ਤੂੰ ਮੈਨੂੰ ਵੀ ਮਿਲ ਗਈ, ਦੋ ਸਾਲ ਹੋ ਗਏ ਸੀ।
ਆਹ ਦੇਖ ਲੈ ਬੇਬੇ, ਗੇਟ ਲਾਇਆ ਪਿਆ ਗਾ।
ਗੇਟ ਲਾ ਕੇ ਕਿੰਨਾ ਕੁ ਚਿਰ ਲਾ ਕੇ ਰੱਖੂਗੀ? ਆਪੇ ਖੋਲੂਗੀ ਉਹ, ਗਰਲਾਲ ਆ ਜਾਊਗਾ, ਉਹ ਖੁਲਾ ਦੂਗਾ। ਐ ਕਿੰਨਾ ਕੁ ਚਿਰ ਲਾ ਕੇ ਰੱਖੂਗੀ ਗੇਟ?
ਚੱਲ ਦੇਖ ਲੈ ਬੇਬੇ ਤੂੰ ਬੋਲ ਮਾਰ ਕੇ, ਜੇ ਗੇਟ ਖੋਲੂਗੀ ਤਾਂ।
ਮੈਂ ਗੇਟ ਖੋਲਦੀ ਆਂਗੀ। ਨੀ ਗੇਟ ਖੋਲ ਹਰਪ੍ਰੀਤ, ਪਤਾ ਨਹੀਂ ਕਾਹ ਤੋਂ ਗੇਟ ਲਾ ਰੱਖੇ ਰਹੇ ਨੇ।
ਕੌਣ ਬੋਲ ਮਾਰਦਾ ਹੈ?
ਗਰਲਾਲ ਬਾਹਰ ਖੋਲ ਬਾਈ, ਬਾਹਰ ਕਾਹਤੋਂ ਡਾਲਿਆ ਗਰਲਾਲ ਤੁਸੀਂ? ਆ ਭੈਣ ਆਈ ਸੀ, ਬਾਹਰ ਡਾਲਿਆ, ਤੁਸੀਂ ਦੇਖ ਕੇ ਇਹਨੂੰ ਬਾਹਰ ਕੱਢਤੀ।
ਬੇਬੇ, ਭੈਣ?
ਸਤਿ ਸ੍ਰੀ ਅਕਾਲ ਬਾਈ।
ਹਾਂ,
ਭੈਣ ਕਿੱਥੋਂ ਆ ਗਈ?
ਇਹ ਤਾਂ ਰੱਖੜੀ ਬੰਨਣ ਆਈ ਸੀ, ਕਹਿੰਦੀ ਮੈਨੂੰ ਹਰਪ੍ਰੀਤ ਨੇ ਬਾਹਰ ਕੱਢਤੀ, ਹਰਪ੍ਰੀਤ ਨੇ ਧੱਕੇ ਮਾਰ ਕੇ।
ਮੈਂ ਤਾਂ ਰੱਖੜੀ ਬੰਨਣ ਆਈ ਸੀ ਬਈ।
ਅੱਛਾ, ਹਰਪ੍ਰੀਤ ਨੇ ਗੇਟ ਉਸੇ ਨੇ ਲਾਇਆ ਹੈ?
ਆ ਉਹੀ ਲਾ ਕੇ ਗਈ ਐ।
ਦੇਖ ਲੈ ਭੈਣੇ, ਸ਼ੁਕਰ ਹੈ ਤੂੰ ਆ ਤਾਂ ਗਈ ਹਨਾ। ਉਹ ਮੈਨੂੰ ਪਤਾ ਹੀ ਨਹੀਂ ਲੱਗਿਆ ਤੂੰ ਕਦੋਂ ਕਦੋਂ ਭੈਣ ਆਈ ਕਦੋਂ।
ਮੈਂ ਤਾਂ ਬਈ ਬਾਹਲੇ ਟਾਈਮ ਦੀ ਆਈ ਆ, ਮੇਰੇ ਨਾਲ ਤਾਂ ਇੱਥੇ ਕਲੇਸ਼ ਪਾ ਰੱਖਿਆ, ਮੈਂ ਤਾਂ ਦੋ ਵਾਰੀ ਘਰੋਂ ਕੱਢਦਾ।
ਮੈਂ ਤਾਂ ਦੁਕਾਨ ਤੇ ਵਗ ਗਈ, ਮੈਂ ਨਾ ਦੇਖ ਤੈਨੂੰ ਦੱਸ ਕੇ ਗਈ ਸੀ।
ਨਾ ਭੈਣੇ, ਤੈਨੂੰ ਇੱਥੋਂ ਹੀ ਮੋੜਤਾ, ਮੈਂ ਤਾਂ ਅੰਦਰ ਹੀ ਪਿਆ ਸੀਗਾ ਇਸਲੇ ਕਮਰੇ 'ਚ।
ਕਾਹਨੂੰ ਬਈ, ਮੇਰੇ ਤਾਂ ਬਾਹਲਾ ਕੁਛ ਕਰਿਆ, ਮੈਂ ਤਾਂ ਪੈਰੀ ਹੱਥ ਲਾਏ, ਮਿੰਨਤਾਂ ਕਰੀਆਂ ਵੀ ਮੈਨੂੰ ਬਾਈ ਨੂੰ ਇੱਕ ਵਾਰੀ ਮਿਲਿਆ ਦੇ, ਮੈਂ ਬਾਹਰੋਂ ਹੀ ਰੱਖੜੀ ਬੰਨ ਕੇ ਮੁੜ ਜੂੰਗੀ।
ਦੇਖ ਲੈ, ਮੈਂ ਤਾਂ ਉੱਥੇ ਟੱਕਰ ਗਈ, ਮੋੜ ਕੇ ਮਸਾਂ ਮੋੜ ਕੇ ਲਈ, ਰੋਂਦੀ ਜਾਂਦੀ ਸੀ।
ਬੇਬੇ ਬੇਬੇ ਤੂੰ ਕਿੱਥੇ ਟੱਕਰ ਗਈ ਭੈਣ ਨੂੰ? ਸ਼ੁਕਰ ਹੈ ਰੱਬ ਦਾ ਬੇਬੇ ਮਿਲ ਗਈ। ਆ ਜਾ ਭੈਣੇ।
ਆਹੋ ਚੱਲ, ਆਪਾਂ ਨੂੰ ਕੀ ਕਰ ਦੂਗੀ ਉਹ ਤਿੰਨ ਜਾਣਿਆਂ ਨੂੰ?
ਲੈ ਬਾਈ ਹੁਣ ਫੇਰ ਨਾ ਤੁਹਾਡੇ ਨਾਲ ਲੜ ਪਏ ਕਿਤੇ, ਮੈਨੂੰ ਤਾਂ ਡਰ ਲੱਗਦਾ।
ਚੱਲ ਕੋਈ ਨੀ, ਨਹੀਂ ਚੱਲ।
ਉਹ ਬੇਬੇ, ਉਦੋਂ ਤੂੰ ਮੈਨੂੰ ਕਹਿੰਦੀ ਨਹੀਂ ਸੀਗੀ ਅੱਗੇ ਤੂੰ ਮੈਨੂੰ ਐਂ ਲੱਗਦਾ ਜਿਵੇਂ ਰੋਈ ਜਾਂਦਾ ਹੁੰਦਾ।
ਹਾਂ ਹਾਂ,
ਉਹ ਮੇਰੇ ਤਾਂ ਭੈਣ ਦੀ ਯਾਦ ਆਉਂਦੀ ਸੀ, ਮੈਂ ਤਾਂ ਤਾਂ ਹੀ ਅੱਖਾਂ 'ਚੋਂ ਪਾਣੀ ਆ
ਮੈਂ
ਲੈ ਦੇਖ ਲੈ, ਮੈਂ
ਗਿਆ।
ਦੇਖ ਲਿਆ ਸੀ, ਤਾਂ ਹੀ ਤੇਰਾ ਮੂੰਹ
ਕਿਹਾ ਸੀ ਨਾ ਬੇਬੇ,
ਹਾਂ
ਦੇਖ ਲਿਆ ਸੀ ਮੈਂ, ਮੈਂ ਕਿਹਾ ਰੋਂਦਾ ਹੈਗਾ
ਮੈਂ ਕਿਹਾ ਸੀ, ਮੈਨੂੰ ਤੜਕੇ ਦਾ ਐਂ ਲੱਗੀ ਜਾਂਦਾ ਸੀ ਵੀ ਮੈਂ ਜਾਵਾਂ ਰੱਖੜੀ ਬੰਨਣ।
ਉਹ। ਬਸ ਫੇਰ ਬੰਦਾ ਜੇ ਯਾਦ ਕਰਦਾ ਬੰਦੇ ਨੂੰ ਜ਼ਰੂਰ ਉਹ ਮਨ ਤੇ ਆਉਂਦਾ ਹੈਗਾ।
ਹਾਂ, ਦੇਖ ਲੈ ਮੇਰੀ ਭੈਣ ਨੂੰ ਵੀ ਯਾਦ ਆਈ ਜਦੋਂ ਮੈਨੂੰ ਯਾਦ ਆਈ ਹਨਾ।
ਹਾਂ, ਯਾਦ ਆਈ ਇਹ।
ਤੇ ਦੇਖ ਲੈ ਉਹਨੇ ਪੁੱਠੀ ਮੋੜਤੀ, ਕਿੱਡੀ ਮਾੜੀ ਹੈਗੀ ਦੇਖ।
ਆ ਫੇਰ ਦੇਖ ਲੈ, ਐ ਹੁੰਦੀਆਂ ਬਗਾਨੀਆਂ ਧੀਆਂ।
ਲੈ ਦੇਖ ਲੈ ਬੇਬੇ, ਹਰਪ੍ਰੀਤ ਜਮੀ ਨੀ ਤਰਸ ਮੰਨਦੀ, ਇੰਨੀਆਂ
ਕੋਈ ਚੱਲ
ਕੋਈ ਨਹੀਂ ਭੈਣੇ, ਮੈਂ ਕਰਦਾ ਉਹਦੇ
ਮਿੰਨਤਾਂ ਕਰੀਆਂ, ਮੈਂ ਇੰਨਾ
ਕੋਈ ਚੱਲ
ਨਾਲ ਗੱਲ।
ਰੋਈ।
ਹੈਗਾ ਗਾ ਗਰਲਾਲ, ਆਪਾਂ ਨੂੰ ਉਹ ਕੀ ਕਰ ਦੂਗੀ?
ਹਾਂ, ਜਾ ਕੇ ਮੈਂ ਕਰਦਾ ਉਹਦੇ ਨਾਲ ਗੱਲ, ਕੀ ਗੱਲਾਂ ਕਰਦੀ ਆ ਉਹ।
ਚੱਲ ਹਾਂ,
ਉਹ ਤਾਂ ਮੈਨੂੰ ਕਹਿੰਦੀ ਤੇਰੀ ਮਾਂ ਦੀ ਰੋਟੀ ਬੰਦ ਕਰ ਦੂੰਗੀ ਮੈਂ ਜੇ ਤੂੰ ਇੱਥੇ ਆਈ ਆ।
ਲੈ ਕਰ ਦੂਗੀ ਰੋਟੀ ਬੰਦ ਉਹ, ਉਹਦੀ ਕੀ ਮਜਾਲ ਹੈਗੀ।
ਕੋਈ ਨੀ ਕਰਦੇ ਆਂਦੇ ਮੇਰੀ ਰੋਟੀ ਬੰਦ, ਮੈਂ ਕੋਈ ਇਹ ਤੋਂ ਡਰਦੀ ਨੀ। ਹਾਂ, ਬਹਿ ਜਾ ਇੱਥੇ ਕੁਰਸੀ ਤੇ,
ਆ ਜਾ ਭੈਣੇ।
ਤੂੰ ਰੱਖੜੀ ਬੰਨ, ਰੱਖੜੀ ਬੰਨ ਦੇ ਗਰਲਾਲ ਦੇ। ਕੋਈ ਨੀ, ਉਹਨੂੰ ਕਹਾ ਆਉਣ ਦੇ ਬਾਹਰ।
ਹਾਂ, ਉਹਨੂੰ ਫੇਰ ਹੀ ਉਹਦੇ ਨਾਲ ਗੱਲ ਕਰਾਂਗੇ ਭੈਣੇ, ਰੱਖੜੀ ਬੰਨ ਤੂੰ ਪਹਿਲਾਂ।
ਆਹੋ, ਰੱਖੜੀ ਬੰਨ ਦੇ, ਫੇਰ ਕਲੇਸ਼ ਪਾ ਲੂਗੀ ਜੇ ਬਾਹਰ ਨਿਕਲੇ ਹੀ।
ਰੱਖੜੀ ਤਾਂ ਬੰਨ ਦਿੰਨੀ ਆ ਬਈ।
ਬੰਨ ਰੱਖੜੀ ਤੇ।
ਭੈਣੇ ਰੱਖੜੀ ਬੰਨ, ਮੈਂ ਤਾਂ ਨਾ ਕਿੱਦੇ ਦਾ ਦੇਖ ਲੈ, ਮੇਰਾ ਤਾਂ ਮਨ ਕਰਦਾ ਸੀ ਵੀ ਸਾਰੇ ਰੱਖੜੀ ਬੰਨੀ ਫਿਰਦੇ ਨੇ, ਕੱਲਾ ਮੇਰੀ ਗੁੱਟ ਸੁਣਨਾ ਹੈਗਾ ਰੱਖੜੀ ਬੰਨ।
ਲੈ ਰੱਖੜੀ ਤਾਂ ਬੇਬੇ ਮੈਂ ਬਣਾ ਕੇ ਲੈ ਕੇ ਆਈ ਸੀ, ਮੈਂ ਤਾਂ ਬਣਾ ਕੇ ਰੱਖ ਰੱਖੀ ਸੀ, ਦੋ ਤਿੰਨ ਸਾਲਾਂ ਦੀ ਰੱਖੜੀ ਇਹ।
ਅੱਛਾ, ਹਾਂ ਸੋਹਣੀ ਹੈ, ਦੇਖ ਕਿੱਡੀ ਸੋਹਣੀ ਹੈ।
ਲੈ ਬੰਨ ਦੇ ਭੈਣੇ ਹੁਣ।
ਲੈ ਬਈ,
ਲੈ
ਕਿਹਦੀ ਇਜਾਜ਼ਤ ਨਾਲ ਬੰਨ੍ਹਦੀ ਹੈ ਰੱਖੜੀ? ਕਿਹਨੇ ਕਿਹਾ ਤੈਨੂੰ ਰੱਖੜੀ ਬੰਨਣ ਨੂੰ? ਚੱਕਾ ਦੀ ਰੱਖੜੀ ਤਾਂ ਖੜੀ ਹੋ ਇੱਥੋਂ, ਖੜੀ ਹੋ ਜਾ।
ਲੈ ਦੇਖ ਲੈ ਬੇਬੇ।
ਮੈਨੂੰ ਐ ਦੱਸ ਬੇਬੇ, ਇਹਨੂੰ ਬਾੜਿਆ ਕਿਹਨੇ ਅੰਦਰ?
ਇਹ ਹੈ ਮੈਂ ਵਾੜਿਆ
ਕਿਵੇਂ ਬਾੜਿਆ? ਕਿਹਨੂੰ ਪੁੱਛ ਕੇ ਬਾੜਿਆ?
ਉਹ ਮੇਰੀ ਭੈਣ ਹੈ, ਇਹ ਬਗਾਨੀ ਹੈ ਕੋਈ?
ਭੈਣ ਦਾ ਤੇਰੀ ਦਾ ਰਿਸ਼ਤਾ ਖਤਮ ਹੋ ਗਿਆ ਅੱਧੇ ਜਿੱਦੇ ਤੇ ਇੱਥੋਂ ਜ਼ਮੀਨ ਦਾ ਹਿੱਸਾ ਲੈ ਗਈ। ਆ ਬੇਬੇ ਨੂੰ ਸੰਗ ਨਹੀਂ ਆਉਂਦੀ ਲੈ ਕੇ ਆਉਂਦੀ ਨੂੰ।
ਨਾ ਫੇਰ ਇੱਕ ਤਾਂ ਚੀਸਾ ਨਹੀਂ ਸੀਗਾ ਅਗਲਿਆਂ ਨੂੰ, ਸ਼ਾਇਦ ਸੀਗਾ ਨਾ।
ਕਾਹਦੇ ਨਾਲ? ਫਿਰ ਹਿੱਸਾ ਲੈ ਗਈ, ਖਤਮ ਕਰ ਗਈ ਹਿੱਸਾ। ਚੱਲ ਕੁੜੀ, ਖੜੀ ਹੋ ਜਾ, ਚੱਕ ਬੈਗ।
ਲੈ ਬੇਬੇ ਮੈਂ ਕਿਹੜਾ ਕੁਛ ਲੈ ਕੇ
ਅੱਛਾ, ਭਰਾ ਦਾ ਨਹੀਂ
ਨਾ
ਜਾਣਾ, ਮੈਂ ਤਾਂ ਰੱਖੜੀ ਬੰਨ
ਖਤਮ ਹੋਇਆ।
ਨਾ ਨਾ, ਰੱਜਿਆ ਤੇ ਰੱਖੜੀਆਂ ਬਿਨਾਂ ਤੇਰੀਆਂ ਬਿਨਾਂ ਸਾਨੂੰ ਤਾਂ ਤੇਰੀਆਂ ਰੱਖੜੀਆਂ ਦੀ ਬਿੱਲਿਆਂ ਲੋੜ ਨਹੀਂ।
ਕੇ ਮੁੜ ਜੂਗੀ।
ਮੈਂ ਤੈਨੂੰ ਦੱਸਾਂ, ਜਿੰਨੇ ਪੈਰੀ ਆਈਆਂ ਕੁੜਾ, ਮੈਂ ਤੈਨੂੰ ਬਾਹਰ ਵੀ ਕੱਢਿਆ, ਤੂੰ ਫੇਰ ਮੁੜ ਕੇ ਆ ਗਈ ਨੀ।
ਤੂੰ ਤਾਂ ਹੋਰ ਵੀ ਕੁਛ ਕਹੇਂਗੀ, ਬੰਨ ਰੱਖੜੀ।
ਲੈ ਬਾਈ ਹੁਣ ਦੱਸ ਮੈਂ ਕੀ ਕਰਾਂ?
ਖੜੀ ਹੋ ਜਾ, ਲੈ ਖੜੀ ਹੋ।
ਚੱਲ ਇਹ ਰੱਖੜੀ ਬੰਨੇਗੀ।
ਬੇਬੇ, ਤੂੰ ਵੀ ਨਾਲ ਹੀ ਜਾ ਆਪਦੀ ਧੀ ਦੇ।
ਹਾਂ, ਨਾ ਜਾਊਗੀ, ਰੱਖੜੀ ਬੰਨ ਕੇ ਜਾਊਗੀ ਇਹ।
ਚੱਲ ਜਾ ਟੱਪ, ਖੜੀ ਹੋ ਕੁੜੀਏ। ਤੂੰ ਇੱਥੋਂ ਖੜਾ ਹੋ, ਮੈਂ ਤੈਨੂੰ ਦੱਸਾਂ, ਇੱਕ ਵਾਰੀ ਕਹਤਾ ਤੈਨੂੰ।
ਖੜਾ ਕਿਵੇਂ ਹੋਊਗਾ ਤੇਰਾ?
ਚੱਲ ਇਹਦਾ ਚੱਲ ਬੇਬੇ, ਤੁਰਦੀ ਲੱਗ।
ਲੈ
ਤੂੰ
ਲੈ ਖੜੀ ਹੋ, ਖੜੀ, ਚੱਲ ਚੱਲ ਜਾਓ
ਵੀ ਭਾਬੀ ਰੱਖੜੀ ਤਾਂ ਬੰਨ ਲੈਣ ਦੇ। ਲੈ
ਮੈਂ ਕਿਵੇਂ ਧੱਕੇ
ਦੋਨੇ,
ਆਏ ਕੋ
ਮਾਰਦੀ ਆ?
ਦੋਨੇ ਚਲੋ ਮਾਮਾ ਧੀਆਂ, ਜਿੱਥੇ
ਕਰਦੀ ਆ ਤੂੰ?
ਚੱਲ ਇੱਥੇ ਬਾਹਰ ਜਾਏਂਗੀ ਤੂੰ ਰਹਿ ਘਰੇ।
ਜਾਣਾ ਮਰਜੀ
ਚੱਲ ਰਾਜ ਵੀ ਤੇ ਤਾਏ ਦੇ ਘਰੇ
ਜਾ,
ਲੈ ਬੇਬੇ
ਬੰਨ ਲਿਆਂਗੇ
ਜਾ ਵਗ ਜਾ।
ਰੱਖੜੀ ਤਾਂ ਬੰਨਣੀ ਸੀ ਮੈਂ।
ਰੱਖੜੀ। ਚੱਲ
ਤਾਏ ਕੇ ਵਗ ਜਾ, ਵੱਡੀ ਆ ਗਈ ਏ, ਦੇਖ ਲੈ ਲੈ ਕਿਧਰੀ ਲੈ ਕੇ ਆ ਗਈ ਨੀ, ਅੰਦਰ ਬਾੜ ਲਈ ਲਿਆ ਕੇ ਮਿੰਟਾਂ 'ਚ ਬਾਹਰ ਖਲਾ ਲਿਆ। ਉਹ ਜਾਇਆ ਜਿਹੜਾ ਬਾਹਰ ਖੋਲਣ ਵਗ ਗਿਆ, ਹੁਣ ਅੰਦਰ ਉੱਡ ਗਿਆ, ਹੁਣ ਖੜਿਆ ਵੀ ਨਹੀਂ ਡਰਦਾ ਮੇਰੇ ਕੋਲੇ। ਫੇਰ ਆ ਗਈ ਲੈ ਰੱਖੜੀ ਬੰਨਣ, ਦੇਖ ਲਾ ਹੈ। ਆ ਬੁੜੀ ਨੂੰ ਤਾਂ ਕੋਈ ਨਹੀਂ, ਤੈਨੂੰ ਤਾਂ ਮੈਂ ਦੇਉ ਰੋਟੀ, ਤੂੰ ਆ ਜੀ ਮੁੜ ਕੇ। ਕਿੰਨਾ ਕੁ ਚਿਰ ਜਾਏਂਗੀ? ਧੀ ਨਾ ਧੀ ਨਾ ਉਮਰ ਨਹੀਂ ਕੱਢਿਆਵੇਂਗੀ। ਰੋਟੀ ਐਸੇ ਘਰ 'ਚ ਹੀ ਆ ਕੇ ਖਾਣੀ ਪਊ ਤੈਨੂੰ। ਮੁੜ ਕੇ ਆਈ ਬੇਬੇ ਤੂੰ।
ਦੇਖ ਲੈ, ਚਾਂਬੜੀ ਹੋਈ ਉੱਥੇ ਤੇ ਤਾਏ ਦੇ ਮੁੰਡੇ ਇਹਨਾਂ ਦਾ ਘਰ ਰਾਤ ਕੱਟਾਂਗੇ, ਰਾਤ ਰਹਾਂਗੇ, ਤੈਨੂੰ ਲੀੜੇ ਲੈ ਕੇ ਦੇਊਂਗੀ, ਛੂਟ ਦਵਾਉਂਗੀ ਤੈਨੂੰ।
ਲੈ ਦੇਖ ਲੈ ਬੇਬੇ, ਰੱਖੜੀ ਵੀ ਨੀ ਬੰਨਣ ਦਿੱਤੀ, ਕਿੱਡੀ ਚੰਦਰੀ ਆ ਇਹ ਬੁੜੀ।
ਇਹ ਕੀ ਕਰ ਦੂਗੀ?
ਕੋਈ ਨੀ ਬੇਬੇ, ਸੂਟ ਨੂੰ ਤਾਂ ਕੀ ਆ।
ਲੈ ਲੈ, ਤੈਨੂੰ ਸਾਰਾ ਕੁਝ ਦੇ ਕੇ ਤੋਰੂੰ, ਬਿਸਕੁਟ ਵੀ ਦੇ ਕੇ ਤੋਰੂੰਗੀ। ਇਹਨੂੰ ਕਰ ਲੈਣ ਦੇ ਆਦੀਆਂ ਮੰਨਦੀਆਂ, ਇਹ ਕੀ ਕਰ ਦੂਗੀ?
ਬੇਬੇ ਬਾਹਲੀ ਭੈੜੀ ਆ ਤਾਂ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਤਾਂਹੀਓ ਤਾਂ ਮੈਥੋਂ ਪੁੱਠੀ ਮੁੜ ਗਈ ਸੀਗੀ।
ਇਹ ਤਾਂ ਉਹ ਚਮਾਈ ਹੋਈ ਆ ਗਰਲਾਲ ਦਗੋਈ, ਉਸੇ ਨੂੰ ਦੁੱਖ ਦਿੰਦੀ ਆ, ਉਹ ਬੋਲਦਾ ਨਹੀਂ ਹੈਗਾ।
ਬਾਈ ਤਾਂ ਜਮੀ ਨੀ ਬੋਲਦਾ, ਬਾਹਲਾ ਡਰਦਾ। ਹੁਣ ਬਾਈ ਤਾਂ ਵਿਚਾਰਾ ਅੰਦਰ ਪਿਆ ਰੋਈ ਜਾਂਦਾ ਹੋਊਗਾ।
ਹਾਂ, ਉਹਨੂੰ ਇਹ ਮਾਰਦੀ ਹੈ ਛਿੱਤਰ ਉਹਦੇ ਤਾਂ ਲਾ ਕੇ ਰੋਜ਼ ਆ। ਇਹ ਤਾਂ ਜੇ ਮੈਂ ਨਾ ਹੋਵਾਂ ਉਹ ਘਰੋਂ ਕਿਉਂ ਉਹਨੂੰ ਕੀ ਨਾ ਕੱਢਦੇ ਗਰਲਾਲ ਨੂੰ।
ਦੇਖ ਲੈ ਬੇਬੇ, ਬਾਈ ਦੀ ਕਿੰਨੀ ਜੂਨ ਮਾੜੀ ਆ ਹਨਾ ਵਿਚਾਰੇ ਦੀ।
ਹਾਂ, ਉਸ ਤਾਂ ਜਵਾਕ ਦੀ ਮਾੜੀ ਐ।
ਸਹੀ ਗੱਲ ਆ ਬੇਬੇ।
ਕਿੱਥੋਂ ਇਹ ਜਿਹੀ ਕਲੇਸ਼ਣ ਵਿਆਹ ਕੇ ਲਿਆਂਦੀ ਆ, ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹਨੂੰ ਪੁੱਤ ਡੈਣ ਮੇਰਾ ਸਾਕ ਕਰਾਤਾ।
ਲੈ ਬਾਈ ਤਾਂ ਜਮੀ ਨੀ ਮੂਹਰੇ ਬੋਲਦਾ ਭੋਰਾ ਵੀ।
ਹਾਂ, ਇਹ ਤਾਂ ਬਾਲਾ ਬੋਲੇ ਕਿੱਥੋਂ, ਬਾਲੀ ਸਿਰੋਂ ਉੱਤੋਂ ਦੀ ਐ।
ਲੈ ਆ ਜਾ ਬੇਬੇ, ਇੱਧਰ ਤਾਏ ਕੇ ਚੱਲ ਗਏ।
ਆ ਜਾ, ਸਿਰ ਉੱਤੋਂ ਦੀ ਜਾਂਦੀ ਐ ਜਮਾ। ਹਾਂ, ਸਿਰ ਖਾਲ ਸਿਰ ਉੱਤੋਂ ਦੀ ਜਾਂਦਾ ਗਰਲਾਲ ਦੇ ਤਾਂ।
ਤੇ ਚੱਲ ਬੇਬੇ, ਮੈਨੂੰ ਤਾਂ ਬਾਹਲੀ ਤੇਹ ਲੱਗੀ ਪਈ ਆ, ਮੈਂ ਤਾਂ ਜਦੋਂ ਦੀ ਆਈ ਆ ਪਾਣੀ ਦੀ ਘੁੱਟ ਵੀ ਨੀ ਪੀਤੀ ਹੈਗੀ।
ਪਾਣੀ ਦੀ ਘੁੱਟ ਕਿੱਥੋਂ ਪੀਤਿਆ ਹੋਊਗਾ, ਇਹਨਾਂ ਦਾ ਮਗਜ ਖਾ ਲਿਆ ਖਾ ਖਾ ਕੇ।
ਹੋਰ ਚੱਲ ਤਾਏ ਕੇ ਘਰੇ ਪੀ ਲਾਂਗੇ ਪਾਣੀ।
ਇਹ ਤਾਂ ਸੁੱਕਰੀ ਹੋਈ ਹਕਾਰ ਚ ਬੋਲਦੀ ਹੈ, ਹਕਾਰੀ ਹੋਈ ਐ, ਹਕਾਰ ਬਾਹਲਾ ਚੜਿਆ ਹੋਇਆ ਇਹਨੂੰ।
ਹਾਂ ਚੱਲ ਬੇਬੇ, ਤਾਏ ਕੀ ਜਾਂਦੇ ਆਪਾਂ ਤਾਂ।
ਆਹੋ, ਤਾਂ ਇਹ ਕੀ ਜਾ ਕੇ ਟਾਈਮ ਲੰਘੂਗਾ। ਵਧੀਆ, ਇੱਥੇ ਰਾਤ ਕੱਟਾਂਗੇ, ਰੋਟੀ ਪਾਣੀ ਖਾਵਾਂਗੇ, ਨਾ ਤੈਨੂੰ ਸੂਟ ਦਵਾ ਕੇ ਲਿਆਉਂ ਵਧੀਆ।
ਚੱਲ ਸੂਟ ਨੂੰ ਤਾਂ ਕੀ ਆ ਬੇਬੇ, ਮੈਂ ਕਿਹੜਾ ਸੂਟ ਮਾਰੀ ਆਈ ਆ।
ਚੱਲ ਕੋਈ ਨੀ, ਫੇਰ ਕੀ ਹੋਗਾ, ਆ ਗਈ ਤਾਂ ਵਧੀਆ ਹੋਗਾ, ਮੈਨੂੰ ਮਿਲ ਗਈ।
ਆਈ ਤਾਂ ਐ ਸੀ ਚਾਅ ਨਾਲ ਵੀ ਚੱਲ ਆਪਦੇ ਭਰਾ ਦੇ ਰੱਖੜੀ ਬੰਨੂਗੀ।
ਮੈਂ ਜਮਾ ਨਾ ਮਨ ਖਰਾਬ ਕਰੀ, ਵਧੀਆ ਹੋਗਾ ਮੈਨੂੰ ਮਿਲ ਗਈ, ਆਪਦੇ ਪਿੰਡ ਚ ਆ ਗਈ, ਨਹੀਂ ਤੇਰੇ ਤਾਏ ਕੇ ਨੂੰ ਮਿਲ ਜਾਏਗੀ।
ਹਾਂ ਚੱਲ ਆ ਜਾ ਬੇਬੇ, ਚੱਲ ਕੋਈ ਨੀ। ਮੇਰੇ ਨਾਲ ਤਾਂ ਜਿਹੜੀ ਕੁੱਤੇ ਖਾਣੀ ਸੀ ਹੋਣੀ ਹੋ ਗਈ, ਮੈਂ ਤਾਂ ਤੁਹਾਡਾ ਵੀ ਜਲੂਸ ਕਢਵਾਤਾ।
ਹਾਂ ਚੱਲ, ਇਹਨਾਂ ਦਾ ਵੀ ਬਾਹਰ ਜਾ ਭਿੜਿਆ ਪਿਆ ਗਾ, ਖਲਾ ਲਾਂਗੇ ਬੋਲ ਮਾਰ ਕੇ।